ਸੋ ਸੱਜਣੋ, ਅੱਜ ਦੀ ਜਿਹੜੀ ਮੈਂ ਵੀਡੀਓ ਬਣਾਉਂਗਾ, ਉਹ ਬਣਾਉਂਗਾ ਭਾਈ ਗੁਰਦੇਵ ਸਿੰਘ ਜੀ ਕੌਂਕੇ ਬਾਰੇ, 1 ਜਨਵਰੀ ਕਰਕੇ, ਕਿਉਂ ਇਹਨਾਂ ਦਾ ਸ਼ਹੀਦੀ ਦਿਹਾੜਾ ਵੀ ਅੱਜ ਹੀ ਹੁੰਦਾ ਵਾ। ਸੋ ਅੱਜ ਦੀ ਵੀਡੀਓ ਮੈਂ ਇਹਨਾਂ ਦੇ ਰਿਲੇਟਡ ਬਣਾਉਂਗਾ। ਇਹ ਤੁਸੀਂ ਉਹਨਾਂ ਦੀਆਂ ਫੋਟੋਆਂ ਵੇਖ ਸਕਦੇ ਜੇ, ਤੇ ਜਿਹੜੀ ਅਗਲੇ ਪਾਸੇ ਵੀਡੀਓ ਆ, ਤੇ ਤੁਸੀਂ ਸਾਰੀ ਮੈਂ ਸੰਖੇਪ ਨਾਲ ਇਹਨਾਂ ਦੀ ਸ਼ਹੀਦੀ ਨੂੰ ਬਿਆਨ ਵੀ ਕੀਤਾ ਆ। ਇਹ ਉਹਨਾਂ ਦੀ ਧਰਮ ਪਤਨੀ ਆ ਜੀ, ਉਹਨਾਂ ਦੀ ਇੰਟਰਵਿਊ ਆ YouTube ਦੇ ਉੱਤੇ, ਤੇ ਉਹ ਤੁਸੀਂ ਜਾ ਕੇ ਵੀ ਜ਼ਰੂਰ ਸੁਣ ਸਕਦੇ ਹੋ। ਸੋ ਇਹਨਾਂ ਦੀ ਬਾਬਤ ਹੀ ਅੱਜ ਸਾਰੀਆਂ ਮੈਂ ਗੱਲਾਂ ਕੀਤੀਆਂ, ਤੇ ਬਾਕੀ ਤੁਸੀਂ ਅਗਲੀ ਸਾਰੀ ਸਟੋਰੀ ਇਹਨਾਂ ਦੀ ਵੇਖੋ ਤੇ ਆਨੰਦ ਲਓ ਤੇ ਹੋਰਾਂ ਨੂੰ ਵੀ ਸ਼ੇਅਰ ਕਰੋ, ਤਾਂ ਕਿ ਜਿਹੜੀ ਨਵੀਂ ਪੀੜ੍ਹੀ ਆ, ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਕਿਵੇਂ ਸਿੱਖਾਂ ਦਾ ਇੱਕ jathedar ਕੋਹ ਕੋਹ ਕੇ, ਜਿਵੇਂ ਇੱਕ ਪਸ਼ੂ ਨੂੰ ਵੱਢ ਵੱਢ ਕੇ ਮਾਰਿਆ ਜਾਂਦਾ, ਉਵੇਂ ਕੌਮ ਦਾ jathedar ਵੱਢਿਆ ਗਿਆ, ਟੁੱਕਿਆ ਗਿਆ ਤੇ ਬਾਅਦ 'ਚ ਸਤਲੁਜ ਦੇ ਵਿੱਚ ਰੋੜ੍ਹ ਦਿੱਤਾ ਗਿਆ। ਸੋ ਆਪਣੀ ਨਵੀਂ ਪੀੜ੍ਹੀ ਨੂੰ ਵੀ ਇਹ ਚੀਜ਼ ਜ਼ਰੂਰ ਪਤਾ ਹੋਣੀ ਚਾਹੀਦੀ ਆ। ਹਾਂਜੀ ਸੱਜਣੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆ ਜੀ 1 ਜਨਵਰੀ 2026, ਨਵਾਂ ਸਾਲ ਆ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਮੈਂ ਗੱਲ ਕਰਨ ਲੱਗਾ ਜੀ jathedar ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਜੀ ਦੇ ਬਾਰੇ, ਜਿਹੜਾ ਕਿ ਬਹੁਤ ਘੱਟ ਸੰਗਤ ਨੂੰ ਪਤਾ ਹੈ, ਨਵੀਂ ਜਨਰੇਸ਼ਨ ਨੂੰ ਤਾਂ ਜਮਾਂ ਹੀ ਪਤਾ ਹੀ ਨਹੀਂ ਆ। ਅਸੀਂ ਅਕਾਲੀ ਫੂਲਾ ਸਿੰਘ ਵਰਗਾ jathedar ਤੇ ਜ਼ਰੂਰ ਲੱਭਦੇ ਹਾਂ, ਪਰ ਜਦੋਂ jathedar ਸਾਡੀ ਕੌਮ 'ਚ ਪੈਦਾ ਹੋ ਜਾਂਦਾ ਵਾ ਜਾਂ ਕੋਈ ਉਹੋ ਜਿਹੀ ਸ਼ਖਸੀਅਤ ਸਾਡੀ ਕੌਮ 'ਚ ਆ ਜਾਂਦੀ ਆ, ਪਰ ਸਾਡੇ ਕੋਲ ਚੀਜ਼ ਸਾਂਭੀ ਨਹੀਂ ਜਾਂਦੀ। ਬਹੁਤ ਮੁੰਡਿਆਂ ਨੂੰ ਜਾਂ ਬਹੁਤ ਨਵੀਂ ਜਨਰੇਸ਼ਨ ਨੂੰ ਨਹੀਂ ਪਤਾ ਹੋਣਾ ਕਿ ਇੱਕ ਸਿੱਖਾਂ ਦਾ jathedar ਇਹੋ ਜਿਹਾ ਵੀ ਹੋਇਆ ਵਾ, ਜਿਹਨੂੰ ਡੱਕਰੇ ਡੱਕਰੇ ਕਰਕੇ, ਉਹਦੇ ਸਰੀਰ ਦੇ ਟੋਟੇ ਟੋਟੇ ਕਰਕੇ ਉਹਨੂੰ ਸਤਲੁਜ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਗਿਆ। ਤੇ ਇਹ ਬਹੁਤ ਵੱਡੀ ਸਿੱਖਾਂ ਦੀ ਮੈਂ ਤਰਾਸਦੀ ਮੰਨਦਾ ਵਾਂ ਕਿ ਇਹਨੂੰ jathedar 'ਚ ਇਹੋ ਜਿਹਾ ਚਾਹੀਦਾ ਵਾ, ਪਰ ਅਸੀਂ ਇਹੋ ਜਿਹੇ ਸਿੱਖ ਨਹੀਂ ਹੈਗੇ ਜਿਹੜੇ ਕਿ ਅਕਾਲੀ ਬਾਬਾ ਫੂਲਾ ਸਿੰਘ ਦੇ ਟਾਈਮ 'ਤੇ ਸੀਗੇ। ਸੋ ਅੱਜ ਮੈਂ ਗੱਲ ਕਰਨ ਲੱਗਾ ਜੀ ਗੁਰਦੇਵ ਸਿੰਘ ਕੌਂਕੇ ਜੀ ਦੇ ਬਾਰੇ, ਜਿਨ੍ਹਾਂ ਨੂੰ ਕਿ ਕੋਹ ਕੋਹ ਕੇ ਟੋਟੇ ਕਰ ਕਰਕੇ ਸਤਲੁਜ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਗਿਆ। ਕਸੂਰ ਉਹਨਾਂ ਦਾ ਕੀ ਸੀਗਾ? ਖਾੜਕੂ ਸਿੰਘ ਉਹਨਾਂ ਦੇ ਘਰੇ ਆਉਂਦੇ ਸੀ, ਪ੍ਰਸ਼ਾਦਾ ਪਾਣੀ ਛਕਦੇ ਸੀ। ਉਹ ਆਪਦੇ ਵੱਲੋਂ ਤਾਂ ਉਹਨਾਂ ਦੀ ਸੇਵਾ ਕਰਦੇ ਸੀ, ਪਰ ਇਹ ਗੱਲ ਪੁਲਿਸ ਨੂੰ ਚੁੱਭਦੀ ਸੀ, ਪੁਲਿਸ ਨੂੰ ਨਹੀਂ ਭਾਉਂਦੀ ਸੀ, ਜਿਹਦੇ ਕਰਕੇ ਸਰਕਾਰ ਨੇ ਏਡਾ ਵੱਡਾ ਐਕਸ਼ਨ ਲਿਆ, ਇੱਕ ਕੌਮ ਦੇ jathedar ਨੂੰ ਫੜ ਕੇ ਤੇ ਕੋਹ ਕੋਹ ਕੇ ਮਾਰ ਕੇ। ਜਿਵੇਂ ਇੱਕ ਜਾਨਵਰ ਪਸ਼ੂ ਨਾਲ ਵੀ ਅਸੀਂ ਇੱਦਾਂ ਨਹੀਂ ਕਰਦੇ, ਜਿੱਦਾਂ ਸਾਡੇ ਕੌਮ ਦੇ jathedar ਦੇ ਨਾਲ ਇੱਦਾਂ ਹੋਇਆ। ਤੇ ਉਹ ਤੋਂ ਵੱਧ ਦੁੱਖ ਇਹ ਗੱਲ ਦਾ ਹੁੰਦਾ ਕਿ ਸਾਡੇ ਲੋਕਾਂ ਨੂੰ ਅਜੇ ਤੱਕ ਵੀ ਉਹ ਚੀਜ਼ ਦਾ ਪਤਾ ਹੀ ਨਹੀਂ ਆ ਤੇ ਸਾਡੇ ਬੰਦੇ ਜਾਣਨਾ ਵੀ ਨਹੀਂ ਚਾਹੁੰਦੇ। ਸੋ ਅੱਜ ਮੈਂ ਗੱਲ ਕਰਨ ਲੱਗਾ ਜੀ ਜਗਦੇਵ ਸਿੰਘ ਕੌਂਕਾ ਜੀ ਦੇ ਬਾਰੇ, ਜਿਨ੍ਹਾਂ ਨੂੰ ਅੱਜ ਤੱਕ ਵੀ ਪੁਲਿਸ ਰਿਕਾਰਡ ਦੇ ਵਿੱਚ ਭਗੌੜਾ ਲਿਖਿਆ ਗਿਆ ਵਾ। ਸਭ ਤੋਂ ਪਹਿਲੀ ਇਹਨਾਂ ਦੀ ਅਰੈਸਟ ਪੈਂਦੀ ਆ ਜੀ 1992, 1992 ਦੇ ਵਿੱਚ ਉਹਨਾਂ ਨੂੰ ਅਰੈਸਟ ਕੀਤਾ ਜਾਂਦਾ ਗੁਰਮੀਤ ਸਿੰਘ ਵੱਲੋਂ ਉਹਨਾਂ ਦੇ ਘਰੋਂ, ਜਿਹੜਾ ਕਿ ਉਸ ਟਾਈਮ ਤੇ ਉਹਨਾਂ ਦੇ ਇਲਾਕੇ ਦਾ SSP ਹੁੰਦਾ ਵਾ ਜਗਰਾਉਂ ਦੇ ਵਿੱਚ। ਜਦੋਂ ਉਹਨਾਂ ਨੂੰ ਅਰੈਸਟ ਕਰਕੇ ਲੈ ਕੇ ਜਾਂਦਾ ਜੀ, ਉਸ ਤੋਂ ਇੱਕ ਅੱਧੇ ਦਿਨ ਬਾਅਦ ਹੀ ਨਾ ਉਹਨਾਂ ਦੇ ਦੋਹਤੇ ਦੀ ਡੈਥ ਹੋਈ ਹੁੰਦੀ ਆ।
ਜਿਹੜਾ ਕਿ ਉਹਨਾਂ ਦਾ ਨਵਜਾਤ ਇੱਕ ਦੋਹਤਾ ਉਹਨਾਂ ਦੇ ਹੋਇਆ ਹੁੰਦਾ ਵਾ ਤੇ ਉਹਦੀ ਡੈਥ ਹੋਈ ਹੁੰਦੀ, ਉਹ ਬੜੀ ਰਿਕੁਐਸਟ ਵੀ ਕਰਦੀ ਸੰਗਤ ਤੇ ਆਪ ਵੀ jathedar ਜੀ ਕਹਿੰਦੇ ਕਿ ਸਾਨੂੰ ਸੰਸਕਾਰ ਕਰ ਲੈਣ ਦਿਓ ਰੀਤੀ ਰਿਵਾਜਾਂ ਨਾਲ ਤੇ ਉਸ ਤੋਂ ਬਾਅਦ ਤੁਸੀਂ ਮੈਨੂੰ ਫੜ ਲਿਆਇਓ ਫਿਰ। ਸੋ ਚਲੋ ਜੀ, ਘੋਟਣਾ ਵੀ ਉਸ ਟਾਈਮ 'ਤੇ ਉਸ ਜ਼ਿਲ੍ਹੇ ਦਾ SSP ਹੁੰਦਾ ਵਾ। ਚਲੋ 2-3 ਘੰਟੇ ਪੁੱਛਗਿੱਛ ਕਰਕੇ ਉਹਨਾਂ ਨੂੰ ਛੱਡ ਦਿੱਤਾ ਜਾਂਦਾ। ਪਰ ਫਿਰ 25 ਦਸੰਬਰ ਨੂੰ ਉਹ ਦਿਨ ਆਉਂਦਾ ਜੀ ਜਦੋਂ ਉਹਨਾਂ ਨੂੰ ਉਹਨਾਂ ਦੇ ਗੁਰੂ ਘਰ ਦੇ ਵਿੱਚੋਂ ਜਾਂ ਉਹਨਾਂ ਦੇ ਘਰ ਦੇ ਵਿੱਚੋਂ ਅਰੈਸਟ ਕਰ ਲਿਆ ਜਾਂਦਾ। ਸਵਰਨ ਸਿੰਘ ਘੋਟਣਾ ਜਿਹੜਾ ਕਿ ਉਸ ਟਾਈਮ 'ਤੇ SSP ਹੁੰਦਾ ਵਾ, ਅਤੇ ਜਦੋਂ ਇਹ ਅਰੈਸਟ ਕਰਨ ਜਾਂਦੇ ਆ ਕੌਂਕੇ ਸਾਹਿਬ ਨੂੰ, jathedar ਸਾਹਿਬ ਨੂੰ, ਉਸ ਟਾਈਮ 'ਤੇ ਉਹ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਕਥਾ ਕੀਰਤਨ ਦੀ ਸੇਵਾ ਨਿਭਾਉਂਦੇ ਹੁੰਦੇ ਆ ਤੇ ਉਹਨਾਂ ਨੂੰ ਇੱਕ ਸਲਿੱਪ ਇੱਕ ਸਿੰਘ ਵੱਲੋਂ ਅੰਦਰ ਭਜਵਾਈ ਜਾਂਦੀ ਹੈ ਕਿ ਬਾਹਰ ਤੁਹਾਨੂੰ ਸਵਰਨ ਸਿੰਘ ਘੋਟਣਾ ਅਰੈਸਟ ਕਰਨ ਵਾਸਤੇ ਆਇਆ। ਉਸ ਟਾਈਮ 'ਤੇ ਉਹਨਾਂ ਨੂੰ ਕਹਿੰਦੇ ਆ ਕਿ ਸਾਨੂੰ ਪਹਿਲਾਂ ਸਮਾਪਤੀ ਕਰ ਲੈਣ ਦਿਓ ਅਤੇ ਫਿਰ ਮੈਂ ਤੁਹਾਡੇ ਨਾਲ ਚੱਲੂੰਗਾ। ਸੋ ਚਲੋ ਸਮਾਪਤੀ ਕਰਦੇ ਆ, ਸੰਗਤ ਵੀ ਉਹਨਾਂ ਦੇ ਨਾਲ 150-200 ਦੇ ਕਰੀਬ ਬੰਦਾ ਸੰਗਤ ਦਾ ਉਹਨਾਂ ਦੇ ਨਾਲ ਉਹਨਾਂ ਦੇ ਘਰੇ ਚਲੇ ਜਾਂਦਾ ਵਾ। ਘਰੇ ਜਾ ਕੇ ਸਿੰਘ ਸਾਹਿਬ ਪ੍ਰਸ਼ਾਦਾ ਪਾਣੀ ਛਕਦੇ ਆ, ਇਸ਼ਨਾਨ ਪਾਣੀ ਕਰਦੇ ਆ ਅਤੇ ਉਹਨਾਂ ਦੇ ਨਾਲ ਚਲੇ ਜਾਂਦੇ ਆ। ਸੋ ਉਹ ਤੋਂ ਬਾਅਦ ਉਹਨਾਂ ਨੂੰ ਸਿੱਧਾ CA staff ਦੇ ਵਿੱਚ ਲਿਆਇਆ ਜਾਂਦਾ ਵਾ। ਸੋ ਇੱਕ ਦਰਸ਼ਨ ਸਿੰਘ ਹਠੂਰ ਦੀ ਵੀ ਮੈਂ ਗੱਲ ਕਰਨੀ ਚਾਹੁੰਦਾ। ਉਹ ਉਸ ਟਾਈਮ ਦੇ ਚਸ਼ਮਦੀਦ ਗਵਾਹ ਸੀਗੇ, ਹਵਲਦਾਰ ਸੀਗੇ। ਸੋ ਉਹਨਾਂ ਦੀਆਂ ਇਹ ਕੋਟ ਕੀਤੀਆਂ ਹੋਈਆਂ ਗੱਲਾਂ ਕਿ ਜਦੋਂ CA staff ਦੇ ਵਿੱਚ ਉਹਨਾਂ ਨੂੰ ਲੈ ਕੇ ਜਾਇਆ ਜਾਂਦਾ ਵਾ ਅਤੇ ਉਹ ਕਿਸੇ ਡਾਕੂਮੈਂਟ ਵਗੈਰਾ ਦੇਣ ਉਹ ਸਦਰ ਥਾਣੇ ਦੇ ਵਿੱਚ ਜਦੋਂ ਜਾਂਦੇ ਆ, CA staff ਦੇ ਵਿੱਚ ਜਾਂਦੇ ਆ, ਉਹ ਵੇਖਦੇ ਆ ਕਿ ਇੱਕ ਨੀਲਾ ਕਾਲਾ ਹੋਇਆ ਪਿਆ ਇੱਕ ਬੰਦਾ ਨੁੱਕਰ ਦੇ ਵਿੱਚ ਪਿਆ ਹੁੰਦਾ ਵਾ। ਅਤੇ ਉਸ ਤੋਂ ਪਹਿਲਾਂ ਇੱਕ ਵਾਰੀ ਵੀ ਇੱਕ ਹੋਰ ਜਾਂਦੇ ਆ, ਉਦੋਂ ਉਹਨਾਂ ਨੂੰ ਪੁੱਠਾ ਲਮਕਾ ਕੇ ਨਿਰਵਸਤਰ ਕਰਕੇ kaum ਦਾ jathedar ਬਿਨਾਂ ਕੱਪੜਿਆਂ ਤੋਂ ਨਿਰਵਸਤਰ ਕਰਕੇ ਉਹਨੂੰ ਲਮਕਾਇਆ ਹੁੰਦਾ ਵਾ। ਸੋ ਜਦੋਂ ਇਹ ਚੀਜ਼ਾਂ ਉਹ ਵੇਖਦਾ ਵਾ, ਚਲੋ ਮਹਿਕਮੇ ਦੇ ਵਿੱਚ ਹੋਣ ਕਾਰਨ ਉਹ ਤਾਂ ਕੀ ਕਰ ਸਕਦੇ ਸੀ। ਸੋ ਪਿੰਡ ਦੇ ਵਿੱਚ ਵੀ ਰੌਲਾ ਪੈਂਦਾ ਕਿ ਉਹਨਾਂ ਨੂੰ ਛੁਡਵਾਇਆ ਜਾਵੇ। ਸੋ ਉਸ ਟਾਈਮ 'ਤੇ ਸਰਕਾਰ ਵੀ ਅਕਾਲੀ ਦਲ ਸੀਗੀ, ਇਹ ਵੀ ਦੱਸਣ ਦਾ ਵੀ ਬਹੁਤ ਇੰਪੋਰਟੈਂਟ ਵੀ ਸਰਕਾਰ ਕਿਹਦੀ ਸੀਗੀ ਉਦੋਂ, ਆਪਣਿਆਂ ਦੀ ਸਰਕਾਰ ਸੀ, ਪਰ ਫਿਰ ਵੀ ਆਪਣਿਆਂ ਨੂੰ ਨਹੀਂ ਬਚਾ ਸਕੇ। ਉਸ ਟਾਈਮ ਬਾਦਲ ਸਾਹਿਬ ਇੱਕ ਚਿੱਠੀ ਵੀ ਲਿਖਦੇ ਆ ਸਵਰਨ ਸਿੰਘ ਘੋਟਣੇ ਨੂੰ ਕਿ ਘੱਟੋ ਘੱਟ ਉਹਨਾਂ ਨੂੰ ਜਿਹੜਾ ਵਾ ਚੰਗੇ ਬਸਤਰ ਜਾਂ ਚੰਗਾ ਖਾਣ ਪੀਣ, ਉਹਨਾਂ ਦਾ ਘਰ ਦਾ ਖਾਣ ਪੀਣ ਵੀ ਦਿੱਤਾ ਜਾਵੇ। ਸੋ ਜਿਹੜੀ ਕੌਂਕੇ ਸਾਹਿਬ ਦੀ, ਆਪਣੇ jathedar ਸਾਹਿਬ ਦੀ ਪਤਨੀ ਵੀ ਹੁੰਦੇ ਆ, ਉਹ ਉਹਨਾਂ ਵਾਸਤੇ ਰੋਟੀ ਪਾਣੀ ਪ੍ਰਸ਼ਾਦਾ ਪਾਣੀ ਘਰੋਂ ਤਿਆਰ ਕਰਕੇ ਲੈ ਕੇ ਜਾਂਦੇ ਆ, ਪਰ ਅਗਲੇ ਪਾਸੇ ਉਹ ਪੁਲਿਸ ਵਾਲੇ ਆਪ ਖਾ ਜਾਂਦੇ ਸੀ ਜਾਂ ਉਹਨਾਂ ਨੂੰ ਦਿੰਦੇ ਸੀ। ਇਹਦਾ ਵੀ ਸਾਡੇ ਕੋਲ ਕੋਈ ਰੈਕੋਰਡ ਨਹੀਂ ਹੈ, ਕੋਈ ਰਿਕਾਰਡ ਨਹੀਂ ਹੈ ਕਿ ਉਦੋਂ ਉਹਨਾਂ ਨੂੰ ਛਕਾਉਂਦੇ ਸੀ ਕਿ ਨਹੀਂ। ਸੋ ਉਹਨਾਂ ਨੂੰ ਕਪਾਹ ਵਾਂਗੂ ਝੰਬ ਦਿੱਤਾ ਜਾਂਦਾ ਵਾ। ਇਹਨਾਂ ਦਿਨਾਂ ਦੇ ਵਿੱਚ ਹੀ ਸੰਗਤ ਥੋੜ੍ਹਾ ਹੋਰ ਰੌਲਾ ਪਾਉਂਦੀ ਆ ਅਤੇ ਬਾਬਾ ਘਾਲਾ ਜੀ ਜਿਹੜੇ ਨਾਨਕਸਰ ਸੰਸਥਾ ਦੇ ਮੁਖੀ ਵੀ ਆ, ਉਸ ਟਾਈਮ 'ਤੇ ਇਹਨਾਂ ਨੂੰ ਸੰਗਤ ਵੱਲੋਂ ਅੰਦਰ ਭਜਵਾਇਆ ਜਾਂਦਾ ਵਾ। ਸੋ ਇਹ ਵੀ ਜਦੋਂ ਅੰਦਰ ਜਾਂਦੇ ਆ ਤੇ ਇਹ ਕੀ ਦੇਖਦੇ ਆ ਕਿ ਇੱਕ ਜਮਾਂ ਹੀ ਉਹਨਾਂ ਦੇ ਜਿਹੜੀਆਂ ਲੱਤਾਂ ਵਾ ਮੋੜ ਕੇ ਉਹਨਾਂ ਦੇ ਕੰਨਾਂ ਨੂੰ ਲੱਗੀਆਂ ਹੁੰਦੀਆਂ ਤੇ ਨੁੱਕਰ ਦੇ ਵਿੱਚ ਜਿਵੇਂ ਇੱਕ ਬੰਦਾ ਸਹਿਕਣ ਦਿਆ ਹੁੰਦਾ ਵਾ, ਅਖੀਰਲੇ ਸਾਹਾਂ ਨੂੰ ਆਪਣੇ ਨੂੰ ਉਡੀਕਣ ਦਿਆ ਹੁੰਦਾ, ਜਾਨ ਨਿਕਲਣ ਹੀ ਵਾਲੀ ਹੁੰਦੀ ਉਹ ਬੰਦੇ ਦੀ। ਸੋ ਇੱਦਾਂ ਉਹ jathedar ਸਾਹਿਬ ਨੁੱਕਰ 'ਚ ਬੈਠੇ ਸਹਿਕਣ ਦੇ ਸੀ, ਉਹਨਾਂ ਦੀਆਂ ਲੱਤਾਂ ਉਹਨਾਂ ਦੇ ਕੰਨਾਂ ਤੱਕ ਲਾਈਆਂ ਹੋਈਆਂ ਸੀ, ਜਮਾਂ ਰੰਗ ਕਾਲਾ ਅਤੇ ਸਰੀਰ 'ਤੇ ਨੀਲੇ ਨਿਸ਼ਾਨ ਕੁੱਟ ਮਾਰ ਦੇ ਪਏ ਹੋਏ ਸੀਗੇ ਉਹਨਾਂ ਦੇ। ਸੋ ਜਦੋਂ ਦਿਨ ਆ ਜਾਂਦਾ ਉਹਨਾਂ ਦੀ ਸ਼ਹੀਦੀ ਦਾ, ਇੰਨਾ ਤਸ਼ੱਦਦ ਕਰਨ ਤੋਂ ਬਾਅਦ ਰਾਤ ਨੂੰ ਸ਼ਰਾਬ ਪੀ ਕੇ ਉਹਨਾਂ ਨੂੰ ਕੁੱਟਣਾ ਮਾਰਨਾ। ਰਾਤ ਨੂੰ ਇੱਕ ਦਿਨ ਕੀ ਹੁੰਦਾ ਜੀ, ਸਵਰਨ ਸਿੰਘ ਘੋਟਣਾ ਸ਼ਰਾਬ ਪੀ ਕੇ ਉਸ ਟਾਈਮ ਦੇ SSP ਨਾਲ ਅਜੀਤ ਸਿੰਘ ਬੈਂਸ, ਸਵਰਨ ਸਿੰਘ ਘੋਟਣਾ, ਜਗਮੀਤ ਸਿੰਘ SSP ਤੇ DSP Harbhagwan Singh, ਇਹ ਉਸ ਟਾਈਮ 'ਤੇ ਤਿੰਨ ਚਾਰ ਜਣੇ ਅੰਦਰ ਜਾਂਦੇ ਆ ਜੀ। ਸ਼ਰਾਬ ਨਾਲ ਰੱਜੇ ਹੋਏ ਨੇ, ਜਥੇਦਾਰ ਸਾਹਿਬ ਦੇ ਚੱਡੇ ਤਾਂ ਪਹਿਲਾਂ ਹੀ ਪਾੜੇ ਹੁੰਦੇ 180 ਡਿਗਰੀ ਦੇ। ਇਹ ਉੱਥੇ ਜਾ ਕੇ ਜਥੇਦਾਰ ਸਾਹਿਬ ਦੇ ਲੱਤਾਂ ਮਾਰਦਾ ਜੀ। ਲੱਤਾਂ ਮਾਰਨ ਦੇ ਕਾਰਨ ਉਹਨਾਂ ਦੇ ਚੱਡਿਆਂ 'ਚੋਂ ਪਾਟੇ ਤਾਂ ਪਹਿਲਾਂ ਹੀ ਹੁੰਦੇ, ਖੂਨ ਨਿਕਲਣਾ ਸ਼ੁਰੂ ਹੋ ਜਾਂਦਾ। ਜਦੋਂ ਖੂਨ ਨਿਕਲਦੇ ਆ ਤੇ ਸਵਰਨ ਸਿੰਘ ਘੋਟਣਾ ਆਪਦੇ ਨਾਲ ਖੜ੍ਹੇ DSP ਨੂੰ ਕਹਿੰਦਾ ਕਿ ਸਿੱਖਾਂ ਦੇ ਜਥੇਦਾਰ ਦਾ ਮੂਤ ਨਿਕਲ ਗਿਆ। ਪਰ ਜਦੋਂ ਉਹ ਧਿਆਨ ਨਾਲ ਵੇਖਦੇ ਆ, ਉਹ ਮੂਤ ਨਹੀਂ ਹੁੰਦਾ, ਜਥੇਦਾਰ ਸਾਹਿਬ ਦਾ ਖੂਨ ਨਿਕਲ ਚੁੱਕਾ ਹੁੰਦਾ। ਸੋ ਇੱਦਾਂ ਇੰਨਾ ਤਸੀਹੇ ਦੇ ਕੇ ਜਥੇਦਾਰ ਸਾਹਿਬ ਨੂੰ ਉਸ ਤੋਂ ਬਾਅਦ ਰਿਪੋਰਟ ਕਰ ਦੇਣੀ ਕਿ ਉਹ ਤਾਂ ਜੀ ਭਗੌੜੇ ਹੋ ਗਏ ਆ। ਲਾਸਟ 'ਤੇ ਰਿਪੋਰਟ ਕੀ ਉਹਨਾਂ ਦੀ ਦਿੱਤੀ ਜਾਂਦੀ ਹੈ ਜੀ, ਅਸੀਂ ਹਥਿਆਰਾਂ ਦੀ ਬਰਾਮਦਗੀ ਵਾਸਤੇ ਜਥੇਦਾਰ ਸਾਹਿਬ ਨੂੰ ਲੈ ਕੇ ਜਾ ਰਹੇ ਸੀ ਅਤੇ ਰਾਹ ਦੇ ਵਿੱਚੋਂ ਖਾੜਕੂਆਂ ਨੇ ਹੱਲਾ ਬੋਲ ਕੇ ਅਤੇ ਉਹ ਛੁਡਵਾ ਕੇ ਲੈ ਗਏ। ਸੋ ਇਹ ਜਮਾਂ ਨੌਨਸੈਂਸ ਚੀਜ਼ ਅੱਜ ਤੱਕ ਵੀ ਥਾਣਿਆਂ ਦੇ ਵਿੱਚ ਇਹ ਚੀਜ਼ ਲਿਖੀ ਪਈ ਹੈ ਕਿ ਸਿੱਖਾਂ ਦਾ ਜਥੇਦਾਰ ਉਸ ਟਾਈਮ 'ਤੇ ਭਗੌੜਾ ਹੋ ਗਿਆ ਸੀ। ਸੋ ਉਸ ਤੋਂ ਬਾਅਦ ਕੀ ਕਰਦੇ ਆ ਜੀ, ਜਦੋਂ ਜਮਾਂ ਜਥੇਦਾਰ ਸਾਹਿਬ ਦੀ ਹਾਲਤ ਮਾੜੀ ਹੋ ਜਾਂਦੀ ਆ, ਪਤਾ ਲੱਗ ਜਾਂਦਾ ਕਿ ਹੁਣ ਬਸ ਇਹਦੇ ਸਰੀਰ 'ਚ ਕੁਝ ਨਹੀਂ ਰਹਿ ਗਿਆ। ਸੋ ਉਹਨਾਂ ਨੂੰ ਮਾਰਨ ਦੇ ਵਾਸਤੇ ਸ਼ਰਾਬ ਪੀਤੀ, ਰਾਤ ਨੂੰ ਰੱਜਿਆ ਸ਼ਰਾਬ ਦਾ ਜਥੇਦਾਰ ਸਾਹਿਬ ਕੋਲ ਜਾਂਦਾ ਵਾ ਅਤੇ ਇੱਕ ਲਾਗੋਂ ਕੋਈ ਸਿਪਾਹੀ ਆ ਜਾਂ ਪਤਾ ਨਹੀਂ ਕੌਣ, ਕਹਿੰਦਾ ਕਿ ਜਰਨੈਲ ਦੇ ਗੋਲੀ ਤੇ ਜਰਨੈਲ ਹੀ ਮਾਰ ਸਕਦਾ। ਸੋ ਜਿਹੜਾ SSP Swaran Singh Ghotna ਵਾ, ਉਸ ਵੇਲੇ ਆਪਣੇ ਕਿਸੇ ਸਿਪਾਹੀ ਦਾ ਜਾਂ ਨਾਲ ਵਾਲੇ ਸਾਥੀ ਦਾ ਰਿਵਾਲਵਰ ਫੜਦਾ ਅਤੇ ਜਥੇਦਾਰ ਸਾਹਿਬ ਦੇ ਗੋਲੀ ਮਾਰ ਦਿੰਦਾ। ਉਸ ਤੋਂ ਬਾਅਦ ਕੈਂਟਰ ਦੇ ਵਿੱਚ ਉਹਨਾਂ ਦੀ ਲਾਸ਼ ਨੂੰ, ਜਿਵੇਂ ਪਸ਼ੂਆਂ ਦੀ, ਕਿਸੇ ਪਸ਼ੂ ਦੀ ਲਾਸ਼ ਅਸੀਂ, ਡੰਗਰ ਦੀ, ਕਿਸੇ ਮੱਝ ਮਰੀ ਦੀ ਲਾਸ਼ ਅਸੀਂ ਸੁੱਟੀ ਦੀ ਆ ਕੈਂਟਰ ਦੇ ਵਿੱਚ, ਇਸ ਤਰ੍ਹਾਂ ਉਹਨਾਂ ਦੀ ਲਾਸ਼ ਸੁੱਟੀ ਜਾਂਦੀ ਆ। ਉਸ ਤੋਂ ਬਾਅਦ ਉਹਨਾਂ ਦੇ ਕੈਂਟਰ ਦੇ ਵਿੱਚ ਜਾਂ ਉੱਥੇ ਦਰਿਆ ਦੇ ਕੰਢੇ ਪਹੁੰਚ ਕੇ ਟੋਟੇ ਟੋਟੇ ਕੀਤੇ ਜਾਂਦੇ ਆ ਜੀ ਉਹਨਾਂ ਦੀ ਲਾਸ਼ ਦੇ। ਟੋਟੇ ਕਰਕੇ ਲਾਸ਼ ਉਹਨਾਂ ਦੀ ਸਤਲੁਜ ਦਰਿਆ ਦੇ ਵਿੱਚ ਰੋੜ੍ਹ ਦਿੱਤੀ ਜਾਂਦੀ ਹੈ। ਜਦੋਂ ਕਰਕੇ ਕਾਰਾ ਵਾਪਸ ਆਉਂਦੇ ਨੇ, ਸੋ ਦਰਸ਼ਨ ਸਿੰਘ ਹਠੂਰ ਜਾਂ ਇਹਨਾਂ ਦੇ ਨਾਲ ਦਾ ਸਾਥੀ ਕੋਈ ਪੁੱਛਦਾ ਵਾ ਕਿ ਮੁਰਗਾ ਮੁਰਗੀ ਵਗੈਰਾ ਕੋਈ ਖਾ ਕੇ ਆਏ ਲੱਗਦਾ SSP ਸਾਹਿਬ। ਸੋ ਉਹ ਕਹਿੰਦੇ ਆ ਕਿ ਨਹੀਂ ਜੀ, ਅਸੀਂ ਤੇ ਕੌਮ ਦਾ ਜਥੇਦਾਰ ਵੱਢ ਕੇ ਆਏ ਹਾਂ, ਜਥੇਦਾਰ ਕੌਂਕੇ ਨੂੰ ਵੱਢ ਕੇ ਤੇ ਅਸੀਂ ਦਰਿਆ ਦੇ ਵਿੱਚ ਤਾਰ ਕੇ ਆਏ ਹਾਂ। ਉਹਨਾਂ ਟਾਈਮਾਂ ਦੇ ਵਿੱਚ ਹੀ ਸਿਪਾਹੀਆਂ 'ਚ ਨੋਰਮਲ ਗੱਲਾਂ ਇਹ ਚੱਲਦੀਆਂ ਹੁੰਦੀਆਂ ਸੀ ਕਿ ਜਿਹੜੀਆਂ ਸਤਲੁਜ ਦੀਆਂ ਮੱਛੀਆਂ ਵਾ, ਉਹ ਹੁਣ ਜੀਵ ਜੰਤੂ ਨਹੀਂ ਖਾਂਦੀਆਂ, ਕਾਈ ਨਹੀਂ ਖਾਂਦੀਆਂ ਥੱਲੇ ਵਾਲੀਆਂ, ਉਹ ਤੇ ਹੁਣ ਸਿੰਘਾਂ ਦਾ ਮਾਸ ਖਾਂਦੀਆਂ। ਉਹਨਾਂ ਦਿਨਾਂ 'ਚ ਹੀ ਰਾਜਸਥਾਨ ਦੇ ਜਿਹੜੇ ਨਹਿਰੀ ਵਿਭਾਗ ਦੇ ਮੰਤਰੀ ਦਾ ਵੀ ਪੰਜਾਬ ਸਰਕਾਰ ਨੂੰ ਇੱਕ ਚਿੱਠੀ ਪੱਤਰ ਵਜੋਂ ਇੱਕ ਵਾਰਨਿੰਗ ਆਉਂਦੀ ਹੈ ਕਿ ਤੁਸੀਂ ਇੰਨੀਆਂ ਲਾਸ਼ਾਂ ਪੰਜਾਬ ਦੇ ਮੁੰਡਿਆਂ ਦੀਆਂ ਤੁਸੀਂ ਨਹਿਰ ਦੇ ਵਿੱਚ ਸੁੱਟਣ ਦੇ ਹੋ, ਜਿਹੜੀਆਂ ਆ ਕੇ ਸਾਡੇ ਕੈਂਟ ਦੇ ਵਿੱਚ ਫਸਣਗੀਆਂ, ਸਾਡੇ ਬੈਰੀਗੇਟਾਂ ਦੇ ਵਿੱਚ ਆ ਕੇ ਨਹਿਰਾਂ ਦੇ ਵਿੱਚ ਲਾਸ਼ਾਂ ਆ ਕੇ ਫਸਣਗੀਆਂ, ਉਹਨਾਂ ਦੀਆਂ ਹੱਡੀਆਂ ਫਸਣਗੀਆਂ।
ਸੋ ਪੰਜਾਬ ਦੇ ਵਿੱਚ ਇੰਨਾ ਘਾਣ ਹੋਣਾ ਸਿੱਖਾਂ ਦਾ, ਉਹ ਤਾਂ ਚਲੋ ਫਿਰ ਵੀ ਆਪਾਂ ਇੱਕ ਸਾਈਡ 'ਤੇ ਰੱਖ ਦਿੰਦੇ ਹਾਂ। ਕੌਮ ਦਾ ਇੱਕ jathedar ਇੱਦਾਂ ਵੱਢਿਆ ਜਾਣਾ, ਵੱਢ ਟੁੱਕ ਕੇ ਉਹਦੀ ਲਾਸ਼ ਵੀ ਨਾ ਬਰਾਮਦ ਹੋਣੀ। ਸੋ ਉਹਨਾਂ ਦੇ ਪਰਿਵਾਰ ਤੋਂ ਵੀ ਵੱਧ ਫਰਜ਼ ਮੈਨੂੰ ਲੱਗਦਾ ਕੌਮ ਦਾ ਸੀਗਾ ਕਿ ਕੌਮ ਦਾ ਇੱਦਾਂ ਇੱਕ jathedar ਫੜਿਆ ਜਾਵੇ ਅਤੇ ਵੱਢ ਟੁੱਕ ਕੇ ਦਰਿਆ ਦੇ ਵਿੱਚ ਸੁੱਟ ਦਿੱਤਾ ਜਾਵੇ ਅਤੇ ਕਿਸੇ ਮਾਈ ਦੇ ਲਾਲ ਦੇ ਕੰਨ 'ਤੇ ਜੂੰ ਨਾ ਸਰਕੇ। ਅਤੇ ਅੱਜ ਵੀ ਕਈਆਂ ਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਸਾਡਾ ਕੋਈ jathedar ਇੱਦਾਂ ਦਾ ਵੀ ਹੋਇਆ ਵੀ ਜਿਹਨੂੰ ਟੋਟੇ ਕਰਕੇ ਦਰਿਆ ਦੇ ਵਿੱਚ ਵੀ ਸੁੱਟਿਆ ਗਿਆ। ਸੋ ਇੱਕ ਤਰਾਸਦੀ ਸਮਝਦਾ ਜੀ ਮੈਂ, ਲੱਖ ਦੀ ਲਾਹਨਤ ਆਪਦੇ ਆਪ 'ਤੇ ਵੀ ਸਮਝਦਾ ਅਤੇ ਸਾਰੀ ਸਿੱਖ ਕੌਮ ਦੇ ਸਿਰ 'ਤੇ ਵੀ ਸਮਝਦਾ। ਸੋ ਅੱਜ ਮੈਂ ਵੀਡੀਓ ਤਾਂ ਕਰਕੇ ਬਣਾਉਂਦਾ ਕਿ ਹੋ ਸਕਦਾ ਕਿ ਜਿਹੜੀਆਂ ਅੱਜ ਸਰਕਾਰਾਂ ਵਾ, ਜਿਹੜੀ ਬੀਪੀ ਤਿਵਾੜੀ ਨੇ ਰਿਪੋਰਟ ਵੀ ਬਣਾਈ ਸੀਗੀ, ਜਿਹੜਾ ਕਿ ਬਾਦਲ ਸਰਕਾਰ ਵੱਲੋਂ ਹੀ ਲਾਇਆ ਗਿਆ ਅਤੇ ਬਾਅਦ 'ਚੋਂ ਬਾਦਲ ਸਰਕਾਰ ਨੇ ਇਹਨੂੰ ਇਨਸਾਫ ਨਹੀਂ ਦਿੱਤਾ। ਪੂਰੀ ਰਿਪੋਰਟ ਦੇ ਵਿੱਚ ਸਾਫ਼ ਬਿਆਨ ਉੱਤੇ, ਗਵਾਹਾਂ ਦੇ ਬਿਆਨ, ਸਾਰਿਆਂ ਬਿਆਨਾਂ ਦੇ ਆਧਾਰ 'ਤੇ ਪਤਾ ਚੱਲਦਾ ਕਿ ਇਹਨਾਂ ਨੇ ਗੁਰਦੇਵ ਸਿੰਘ ਕੌਂਕੇ ਨੂੰ ਕਿੱਦਾਂ ਸ਼ਹੀਦ ਕੀਤਾ। ਪਰ ਅਫਸੋਸ ਦੀ ਗੱਲ ਆ ਜੀ, ਅੱਜ ਤੱਕ ਉਹ 'ਤੇ ਕੋਈ ਐਕਸ਼ਨ ਨਹੀਂ ਲਿਆ ਗਿਆ। ਥਾਣੇ 'ਚ ਅੱਜ ਵੀ ਉਹ ਰਿਪੋਰਟ ਪਈ ਹੈ ਕਿ jathedar ਗੁਰਦੇਵ ਸਿੰਘ ਕੌਂਕੇ ਭਗੌੜੇ ਆ। ਸੋ ਅੱਜ ਦੀ ਆਮ ਆਦਮੀ ਸਰਕਾਰ ਆ ਜੀ, ਸਰਦਾਰ ਭਗਵੰਤ ਸਿੰਘ ਮਾਨ ਗੱਦੀ 'ਤੇ ਬੈਠਾ ਵਾ। ਸੋ ਉਹਨਾਂ ਦਾ ਫਰਜ਼ ਬਣਦਾ, ਜਿਹੜੇ ਸਾਡੇ ਅਕਾਲ ਤਖਤ ਸਾਹਿਬ ਦੀ ਗੱਦੀ 'ਤੇ ਬੈਠੇ ਆ ਕੁਲਦੀਪ ਸਿੰਘ ਗੜਗੱਜ ਹੋਰੀਂ, ਵੈਸੇ ਮੈਨੂੰ ਲੱਗਦਾ ਨਹੀਂ ਮੇਰੀ ਵੀਡੀਓ ਪਹੁੰਚੂਗੀ, ਪਰ ਜੇ ਮੇਰੀ ਵੀਡੀਓ ਪਹੁੰਚਦੀ ਆ, ਸੋ ਇੱਕ ਕੌਮ ਦੇ jathedar ਨੂੰ ਇੱਦਾਂ ਵੱਢਿਆ ਗਿਆ ਹੋਵੇ ਤਾਂ ਮੈਨੂੰ ਨਹੀਂ ਲੱਗਦਾ ਕਿ ਸਾਨੂੰ ਚੁੱਪ ਕਰਕੇ ਬਹਿਣਾ ਚਾਹੀਦਾ ਸੀ ਉਦੋਂ। ਪਰ ਫਿਰ ਵੀ ਅੱਜ ਵੀ ਇੰਨੇ ਸਾਲ 30, 35, 20, 25 ਜਾਂ 35 ਸਾਲ, 30, 31 ਸਾਲਾਂ ਬਾਅਦ ਵੀ ਇਹ ਗੱਲ ਜੇ ਬਾਹਰ ਆਉਂਦੀ ਆ, ਸੋ ਸਾਨੂੰ ਚਾਹੀਦਾ ਕਿ ਕੌਮ ਦੇ jathedar ਅੱਗੇ ਲੱਗਣ, ਸੰਸਥਾਵਾਂ ਅੱਗੇ ਲੱਗਣ ਅਤੇ ਇਹ ਚੀਜ਼ ਦਾ ਇਨਸਾਫ ਜ਼ਰੂਰ ਉਹਨਾਂ ਨੂੰ ਮਿਲਣਾ ਚਾਹੀਦਾ ਵਾ। ਸੋ ਇਹ ਸੀਗੀ ਜੀ ਅੱਜ ਦੀ ਸੱਚੀ ਸਾਖੀ ਗੁਰਦੇਵ ਸਿੰਘ ਕੌਂਕੇ ਜੀ ਦੀ, ਜਿਹੜੀ ਕਿ ਮੈਂ 1 ਜਨਵਰੀ ਨੂੰ ਸਟਾਰਟ ਆਪਣਾ ਸੀਰੀਜ਼ ਕਰੂੰਗਾ। ਸੋ ਪਹਿਲੀ ਸਾਖੀ ਇਹਨਾਂ ਦੀ ਸੀਗੀ, ਕਿਉਂ ਸ਼ਹੀਦੀ ਦਿਹਾੜਾ ਇਹਨਾਂ ਦਾ। ਸੋ ਲੱਖ ਲੱਖ ਪ੍ਰਣਾਮ ਆ ਜੀ ਇਹੋ ਜਿਹੇ ਸ਼ਹੀਦ ਸਿੰਘਾਂ ਦੇ ਚਰਨਾਂ ਦੇ ਵਿੱਚ, ਜਿਹੜੇ ਕਿ ਆਪਣੀ ਸਦਾ ਹੀ ਅਰਦਾਸ ਦੇ ਵਿੱਚ ਸ਼ਹੀਦੀਆਂ ਮੰਗਦੇ ਰਹੇ, ਸਦਾ ਹੀ ਉੱਚਾ ਸੁੱਚਾ ਜੀਵਨ ਰੱਖਿਆ ਇਹਨਾਂ ਨੇ। ਸੋ ਇਹੋ ਜਿਹਿਆਂ ਗੁਰਸਿੱਖਾਂ ਦੀ ਚਰਨ ਧੂੜੀ ਲੋੜਦੇ ਆ ਜੀ। ਸੋ ਨੈਕਸਟ ਵੀਡੀਓ ਤੁਹਾਡੇ ਵਾਸਤੇ ਜਲਦੀ ਲੈ ਕੇ ਆਵਾਂਗੇ ਜੀ। ਇਸ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ ਤੇ ਅੱਗੇ ਵੀ ਤੁਹਾਡੇ ਵਾਸਤੇ ਅਸੀਂ ਵਧੀਆ ਵਧੀਆ ਸਾਖੀਆਂ ਤੇ ਸਟੋਰੀਆਂ ਲੈ ਕੇ ਆਵਾਂਗੇ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।